ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤਿੰਨ ਐਨੀਮਲ ਸੇਲ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਤਿੰਨ ਚਾਰ ਛੱਬੀ ਇੱਕ ਛਿਆਹਠ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਬਾਈ ਦੂਜਾ ਸੂਆ ਸੂਈ ਆ, ਮੂੰਹ ਤੋਂ ਚਾਰ ਦੰਦ ਆ।
ਠੀਕ ਹੈ ਜੀ। ਮੂੰਹ ਤੋਂ ਚਾਰ ਦੰਦ।
ਹਾਂਜੀ ਬਾਈ।
ਠੀਕ ਹੈ, ਕਦੋਂ ਸੂਈ ਹੈ ਜੀ?
ਇਹ ਬਾਈ ਰਾਤ ਬਾਰਾਂ ਇੱਕ ਵਜੇ ਸੂਈ ਆ ਤੇ ਜੇਰ ਹੋ ਪਈ, ਜੇਰ ਕੰਪਲੀਟ ਆ ਜੀ।
ਜੇਰ ਡਨ ਹੈ ਜੀ? ਠੀਕ ਹੈ, ਜੇਰ ਡਨ। ਬੱਚਾ ਕੀ ਦਿੱਤਾ ਜੀ?
ਹਾਂ ਹਾਂ, ਬੱਚਾ ਵੱਛਾ ਬਾਈ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਬੋਲਾ ਕੱਢ ਲਿਆ ਜੀ?
ਬੋਲਾ ਬਾਈ ਚਾਰ ਕੁ ਕਿਲੋ ਊਂ ਕੱਢਿਆ ਹੋਊਗਾ, ਚਾਰ ਸਾਢੇ ਚਾਰ ਕਿਲੋ। ਹਾਂਜੀ।
ਠੀਕ ਹੈ, ਕਿੰਨਾ ਕੁ ਬਾਜੂ ਦੁੱਧ ਜੀ?
ਤੇ ਦੁੱਧ ਬਾਈ ਦੇਣਾ ਚਾਹੀਦਾ ਨਾ ਸਤਾਰਾਂ ਅਠਾਰਾਂ ਕਿਲੋ ਦਾ।
ਠੀਕ ਹੈ, ਤੋਰ ਕੇ ਦਿਖਾ ਦੇ ਜੀ।
ਹੂੰ।
ਸੂਆ ਦੂਜਾ ਜੀ, ਰਾਤ ਹੀ ਸੂਈ ਹੈ, ਜੇਰ ਪ੍ਰੋਪਰ ਡਨ ਆ ਜੀ। ਬੱਚਾ ਮਗਰ ਵੱਛਾ ਜੀ। ਚਾਰ ਕੁ ਕਿਲੋ ਬਾਈ ਦੱਸਦਾ ਕਿ ਬੌਲਾ ਆਪਣਾ ਕੱਢਿਆ ਹੋਇਆ ਜੀ। ਬਾਕੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਉਮੀਦ ਆ। ਥਣਾਂ ਦੀ ਵੀ ਡਨ ਆ ਜੀ?
ਹਾਂ ਹਾਂ, ਥਣਾਂ ਦੀ ਓਕੇ ਬਾਈ।
ਠੀਕ ਹੈ, ਥਣਾਂ ਦਾ ਸਾਈਜ਼ ਬਹੁਤ ਸੋਹਣਾ, ਚਾਰ ਹੀ ਥਣ ਗੈਪ ਤੇ ਆ। ਹੱਥੀ ਚਵਾਈ ਵਾਲਾ ਮੋਟਾ ਮੱਝਾਂ ਵਰਗਾ ਥਣ ਲੱਗਿਆ ਵਾ। ਥੋੜੀ ਜਿਹੀ ਭਾਲ ਆ ਜੀ ਇੱਕ ਸਾਈਡ ਤੇ, ਦੇਖ ਸਕਦੇ ਹੋ ਤੁਸੀਂ, ਕੱਚੀ ਭਾਲ ਜਿਹਨੂੰ ਆਪਾਂ ਕਹਿ ਦਿੰਦੇ ਆ।
ਇਹਦਾ ਬਾਈ ਜੋ ਜਿਹੜੀ ਸਾਈਡ ਬਹਿ ਜਾਂਦੀ ਉਧਰ ਹੀ ਹੋ ਜਾਂਦੀ ਆ।
ਸਹੀ ਗੱਲ ਹੈ ਜੀ। ਬਾਕੀ ਕੁਆਲਿਟੀ ਵਾਈਜ਼ ਪੂਰੀ ਚੰਗੀ ਹੈ ਜੀ, ਸੋਹਣੀ ਕੁਆਲਿਟੀ, ਵਜਨ ਵਜੂਦ ਚੰਗਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫੁੱਲ ਹੈਵੀ ਬੋਡੀ weight ਦੀ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਹੱਕ ਵੀ ਆ ਵੀਰੇ ਇੰਨਾ ਕੁ ਦੇਣ ਦਾ ਤਾਂ ਇਹਨੂੰ। ਜਾਇਜ਼ ਡਿਮਾਂਡ ਵੀਰੇ ਜਮਾ
ਇਹ ਬਾਈ ਆਪਾਂ ਤਰਵੰਜਾ ਹਜ਼ਾਰ ਦੀ।
ਹੋ ਜੂ ਲੈਸ ਜੀ?
ਹਾਂ, ਮਾਨਤਾਨ ਕਰ ਦਾਂਗੇ।
ਠੰਡੀ ਸੀਲ ਦੀ ਗਾਰੰਟੀ ਆ?
ਹਾਂ ਹਾਂ, ਬੋਲ ਬਾਈ, ਬੇਫਿਕਰ ਹੈ।
ਠੀਕ ਹੈ ਜੀ, ਠੰਡੀ ਸੀਲ ਦੀ ਗਾਰੰਟੀ ਹੈ ਜੀ। ਤਰਵੰਜਾ ਹਜ਼ਾਰ ਰੁਪਏ ਚ ਮਾਣ ਤਾਣ ਹੋ ਜਾਊਗਾ। ਬਰੀਡ ਵਾਈਜ਼ ਪੂਰੀ ਚੰਗੀ ਹੈ, ਨਾਲੇ ਫੈਟ ਚੰਗੀ ਆ ਜਾਣੀ ਹੈ ਦੁੱਧ ਦੀ ਤੇ ਗਰਮੀ ਕਰਮ ਵਾਲੀ ਘੱਟ ਬਣਾਊਗੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਹੀ ਆ ਜੀ।
ਠੀਕ ਹੈ ਜੀ।
ਇਹ ਮੰਨ ਕੇ ਚੱਲ ਵੀ ਪੰਜ ਚਾਰ ਦਿਨ ਲਊਗੀ।
ਪੰਜ ਚਾਰ ਦਿਨ ਲੈ ਜੂ।
ਹਾਂ, ਹੋ ਸਕਦਾ ਉੱਪਰ ਥਾਂ ਕਰਕੇ ਪਹਿਲਾਂ ਸੂਵੇ।
ਠੀਕ ਹੈ ਜੀ, ਕਿੰਨਾ ਕੁ ਬਾਜੂ ਦੁੱਧ ਜੀ?
ਬਾਈ ਦੁੱਧ ਇਹ- ਇਹਦਾ ਆਪਾਂ ਜਿਸ ਲਈ ਆਪਾਂ ਨੂੰ ਸੋਲਾਂ ਸਤਾਰਾਂ ਕਿਲੋ ਚੋਇਆ ਦੱਸਿਆ ਇਹਦਾ।
ਸੋਲਾਂ ਸਤਾਰਾਂ ਕਿਲੋ।
ਹਾਂ ਹਾਂ, ਥਣਾਂ ਲੋ ਬੇਫਿਕਰ ਆ ਯਾਰ।
ਥਣਾਂ ਦੀ ਡਨ ਹੈ ਜੀ? ਠੀਕ ਆ ਬਾਈ।
ਬਾਕੀ ਐਂ ਆ ਵੀ ਝੋਲ ਝੂਲ ਬਹੁਤ ਪਈ ਆ ਹਜੇ।
ਝੋਲ ਪੂਰੀ ਆ ਜੀ। ਤੋਰ ਕੇ ਦਿਖਾ ਦੀ ਵੀਰ। ਸੂਆ ਦੂਜਾ ਜੀ, ਪੰਜ ਚਾਰ ਦਿਨ ਲੈ ਜੂਗੀ। ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਆਪਾਂ ਨੂੰ ਮਾਲਕਾਂ ਨੇ ਕਹਿ ਕੇ ਦਿੱਤੀ ਆ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਤੇ ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਬਾਕੀ ਫਿਕਸ ਆਰਡਰ ਆ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ। ਮੋੜ ਲਈ ਵੀਰ।
ਦੇਖ ਸਕਦੇ ਹੋ ਟੌਪ ਕੁਆਲਿਟੀ ਸੋਫਾ, ਥਣ ਮੱਝਾਂ ਵਰਗਾ ਜਮਾ। ਚੈੱਕ ਕਰੋ ਜੀ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਹਾਂ ਤੁਹਾਨੂੰ। ਅੱਗੇ ਦੁੱਧ ਸੇਵਾ ਦਾ ਜੀ ਪਿਛਲੇ ਸੂਏ ਦਾ ਸਤਾਰਾਂ ਅਠਾਰਾਂ ਕਿਲੋ ਆ ਜੀ, ਦਿਨ ਹਜੇ ਲੈ ਜੂਗੀ, ਤਿਆਰੀ ਚੰਗੀ ਫੜਦੀ ਹੁੰਦੀ ਆ। ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹ ਵੀ ਬਾਈ ਤਰਵੰਜਾ ਦੀ ਦੇ ਦਾਂਗੇ।
ਠੀਕ ਹੈ ਜੀ। ਜੇ ਜੋੜਾ ਲੈ ਲੈ ਵੀਰੇ ਕੋਈ?
ਜੋੜਾ ਲੈ ਮਾਨਤਾਨ ਕਰ ਦਾਂਗੇ ਆਪਾਂ, ਮੁੱਲ ਤਿੰਨਾਂ ਦਾ ਤਰਵੰਜਾ ਤਰਵੰਜਾ, ਜੇ ਕੋਈ ਤਿੰਨ ਲੈ ਲੂਗਾ ਉਹਨੂੰ ਹੋਰ ਮਾਨਤਾਨ ਵੱਧ ਕਰ ਦਾਂਗੇ, ਫੇਰ ਆਫਰ ਦੇ ਦਾਂਗੇ।
ਫਿਰ ਆਫਰ ਚ ਠੀਕ ਹੈ। ਜੇ ਤਿੰਨਾਂ ਇੱਕੋ ਘਰ ਲੈ ਜੇ?
ਫਿਰ ਉਣੰਜਾ ਉਣੰਜਾ ਦੀਆਂ।
ਠੀਕ ਹੈ ਜੀ।
ਜੇ ਕੋਈ ਜੋੜਾ ਲਊ ਫਿਰ ਪੰਜਾਹ ਪੰਜਾਹ ਦੀ, ਫਿਰ ਤਰਵੰਜਾ ਤਰਵੰਜਾ।
ਤੇ ਜੇ ਕੱਲੀ ਕੱਲੀ ਤਰਵੰਜਾ ਤਰਵੰਜਾ। ਲਓ ਜੀ, ਆਫਰ ਆ ਗਿਆ ਜੀ ਅੱਜ ਬਾਈ ਵੱਲੋਂ। ਬਾਈ ਕਹਿੰਦਾ ਜੇ ਤਾਂ ਤਿੰਨੇ ਲੈ ਗਿਆ ਤਾਂ ਤਰਵੰਜਾ ਤਰਵੰਜਾ ਹਜ਼ਾਰ ਦੀਆਂ, ਤੇ ਜੇ ਕੱਲੀ ਕੱਲੀ ਤਿੰਨੇ ਲੈ ਗਿਆ ਤਾਂ ਸੌਰੀ ਉਣੰਜਾ ਉਣੰਜਾ ਹਜ਼ਾਰ ਦੀਆਂ, ਜੇ ਕੱਲੀ ਕੱਲੀ ਤਰਵੰਜਾ ਤਰਵੰਜਾ ਦੀ, ਜੋੜਾ ਪੰਜਾਹ ਪੰਜਾਹ ਦਾ।
ਹਾਂ, ਜੇ ਜੋੜਾ ਪਿਆ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰੇ।
ਇਹ ਬਾਈ ਦੂਜਾ ਸੂਆ ਸੂੰਦੀ ਆ, ਦਿਨ ਇਹ ਲੈ ਜੂਗੀ ਪੰਜ ਸੱਤ ਦਿਨ ਲੈ ਜੂ।
ਦਿਨ ਕਿੰਨੇ ਲੈਂਦੀ ਹੈ ਬਈ? ਪੰਜ ਤੋਂ ਸੱਤ ਦਿਨ ਲੈ ਜੂਗੀ। ਠੀਕ ਆ ਬਾਈ।
ਹਾਂ
ਕਿੰਨਾ ਕੁ ਬਾਜੂ ਦੁੱਧ ਜੀ?
ਬਈ ਇਹ ਵੀ ਆਪਾਂ ਜਿਸ ਲਈ ਆਪਾਂ ਨੂੰ ਸੋਲਾਂ ਸਤਾਰਾਂ ਕਿਲੋ ਹੀ ਇਹਦਾ ਦੱਸਿਆ।
ਠੀਕ ਆ ਜੀ। ਥਣਾਂ ਦੀ ਇਹ ਵੀ ਡਨ ਆ ਜੀ।
ਹਾਂ, ਇਹਦੇ ਥੋੜੇ ਜਿਹੇ ਪੈਰ ਬਣਾਏ ਆ ਤਾਂ ਮਾੜਾ ਜਿਹਾ ਐਂ ਤੁਰਦੀ ਆ,
ਠੀਕ ਆ ਜੀ, ਥੋੜਾ ਜਿਹਾ ਹਜੇ ਸੈੱਟ ਨਹੀਂ ਹੋਇਆ ਪੈਰ, ਤਾਜ਼ੇ ਹੀ ਬਣਾਏ ਆ।
ਇੱਕ ਦੋ ਦਿਨ ਕਰੂਗੀ। ਹਾਂ, ਉਹ ਵੀ ਉਹ ਉੱਚੇ ਨੀਵੇਂ ਹੋ ਜਾਂਦੇ ਜਾਂ ਤਾਜ਼ੇ ਕਰਕੇ ਉਹਦੇ ਕਰਕੇ ਹੋ ਜਾਂਦਾ।
ਠੀਕ ਹੈ ਜੀ, ਤਾਜ਼ੀ ਕਰਕੇ।
ਹਾਂ।
ਸਹੀ ਗੱਲ ਹੈ ਜੀ। ਬਾਕੀ ਝੋਲ ਹਵਾਨੇ 'ਚ ਬਹੁਤ ਪਈ ਆ ਜੀ, ਦੇਖ ਸਕਦੇ ਹੋ ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਗੁੱਟ ਵਰਗੀ ਜੀ। ਵਾਲਟਿਲ ਹਵਾਨੇ 'ਚ ਬਹੁਤ ਪਈਆਂ ਨੇ ਜੀ। ਡਿਮਾਂਡ ਇਹਦੀ ਵੀ ਤਰਵੰਜਾ ਹਜ਼ਾਰ ਰੁਪਈਆ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਹੈ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਧੰਨਵਾਦ।